ਤੁਸੀਂ ਦੇਖ ਰਹੇ ਹੋ News Time Patran ਤੇ ਜਿਹੜੀਆਂ ਕਿਸਾਨੀ ਅੰਦੋਲਨ ਟੂ ਦੀਆਂ ਤਸਵੀਰਾਂ, ਜਿਹੜੀਆਂ ਅੱਜ ਖਨੌਰੀ ਮੋਰਚੇ ਤੇ ਜਿਹੜਾ ਬਹੁਤ ਵੱਡਾ ਜਿਹੜਾ ਕਿਸਾਨਾਂ ਦਾ ਇਕੱਠ ਹੋਇਆ ਤੇ ਜਗਜੀਤ ਸਿੰਘ ਡੱਲੇਵਾਲ ਨੂੰ ਜਿਹੜਾ ਅੱਜ ਸਵੇਰ ਤੜਕਸਾਰ ਪੁਲਿਸ ਵੱਲੋਂ ਜਿਹੜਾ ਹਿਰਾਸਤ ਵਿੱਚ ਲਿਆ ਗਿਆ ਸੀ ਤੇ ਉਸ ਤੋਂ ਬਾਅਦ ਦੇ ਵਿੱਚ ਹੁਣ ਜਿਹੜਾ ਉਹਨਾਂ ਦੀ ਜਗ੍ਹਾ ਤੇ ਸੁਖਜੀਤ ਸਿੰਘ ਆ ਜਿਹੜਾ ਹਰਦੋ ਝੰਡੇ ਕਿਸਾਨ ਆਗੂ ਆ, ਉਹਨਾਂ ਵੱਲੋਂ ਜਿਹੜਾ ਮਰਨ ਵਰਤ ਤੇ ਬੈਠਿਆ ਜਾ ਰਿਹਾ ਤੇ ਜਿਹੜਾ ਵੱਡਾ ਕਾਫਲਾ ਕਿਸਾਨਾਂ ਦਾ ਹੁਣ ਉਹ ਨਵੇਂ ਪੰਡਾਲ ਵਾਲੇ ਪਾਸੇ ਨੂੰ ਜਿਹੜਾ ਉਹ ਰਵਾਨਾ ਹੋਇਆ ਹੋਇਆ। ਤੇ ਤੁਸੀਂ ਦੇਖ ਰਹੇ ਹੋ ਤਸਵੀਰਾਂ, ਮੈਂ ਕਹਾਂਗਾ ਕੈਮਰਾਮੈਨ ਕਿ ਤਸਵੀਰਾਂ ਉਹ ਜਿਹੜੀਆਂ ਸਾਰੀਆਂ ਸਾਂਝੀਆਂ ਕਰਦੇ ਰਹਿਣ।
ਬਾਰਡਰਾਂ ਤੇ ਪਹੁੰਚੋ, ਆਪਣੇ ਆਗੂਆਂ ਦੀ ਰਾਖੀ ਕਰੋ, ਆਗੂ ਤੁਹਾਡੀਆਂ ਮੰਗਾਂ ਮਨਾਉਣ ਵਾਸਤੇ ਇਹ ਅੰਦੋਲਨ ਕਰ ਰਹੇ।
ਪੰਧੇਰ ਸਾਹਿਬ, ਜਿਹੜਾ ਡੱਲੇਵਾਲ ਸਾਹਿਬ ਨੂੰ ਸਵੇਰੇ ਪੁਲਿਸ ਵੱਲੋਂ ਜਿਹੜਾ ਹਿਰਾਸਤ ਵਿੱਚ ਲਿਆ ਗਿਆ, ਤਾਂ ਉਸ ਤੋਂ ਅਗਲਾ ਜਿਹੜਾ ਹੁਣ ਐਕਸ਼ਨ ਹੈ ਆਪਣੇ ਸਰਦਾਰ ਹਰਦੋ ਝੰਡੇ ਆ ਜਿਹੜਾ ਉਹਨਾਂ ਨੂੰ ਬਿਠਾਇਆ ਜਾ ਰਿਹਾ, ਤਾਂ ਇਹ ਕਿਹੋ ਜਿਹੀ ਕਾਰਵਾਈ ਆ ਜਿਹੜੀ?
ਦੇਖੋ, ਜਿਹੜਾ ਮਰਨ ਵਰਤ ਤੇ ਬੈਠਣ ਦਾ ਫੈਸਲਾ ਸੀ ਉਹ ਟਾਲਿਆ, ਉਹ ਮਰਨ ਵਰਤ ਸਾਡਾ ਅੱਜ ਤੋਂ ਸ਼ੁਰੂ ਹੋ ਗਿਆ ਵਾ। ਡੱਲੇਵਾਲ ਸਾਹਿਬ ਆਪਣੇ ਪੱਧਰ ਤੇ ਪਰ ਸਰਕਾਰ ਦੇ ਹਿਰਾਸਤ ਤੇ ਨੇ, ਕੀ ਨੇ ਉਹਨਾਂ ਦੀ ਪ੍ਰਸਥਿਤੀ ਅਸੀਂ ਉਹਦੇ ਬਾਰੇ ਇੱਥੇ ਆਪਾਂ ਮਰਨ ਵਰਤ ਸ਼ੁਰੂ ਕਰਨਾ ਸੀ। ਸਰਕਾਰ ਨੇ ਜਗਜੀਤ ਸਿੰਘ ਡੱਲੇਵਾਲ ਸਾਹਿਬ ਉਹਨਾਂ ਨੂੰ ਚੁੱਕ ਕੇ ਇਹ ਸਾਡਾ ਫੇਲ ਕਰਨ ਦਾ ਫੈਸਲਾ ਕੀਤਾ ਸੀ। ਪੰਜਾਬ ਦੇ ਲੋਕਾਂ ਨੇ ਮੂੰਹ ਦੀ ਮਾਰੀ ਆ ਔਰ ਸਰਕਾਰ ਨੂੰ ਮੂਧੜੇ ਮੂੰਹ ਸੁੱਟ ਕੇ ਫਿਰ ਆਪਦਾ ਅੰਦੋਲਨ ਖੜਾ ਕਰ ਲਿਆ ਵਾ। ਹੁਣ ਸਾਡੀ ਅਪੀਲ ਆ ਵੀ ਪੰਜਾਬ ਦੇ ਲੋਕੋ, ਆਗੂਆਂ ਨੂੰ ਫਿਰ ਚੱਕਿਆ ਜਾ ਸਕਦਾ, ਵੱਧ ਤੋਂ ਵੱਧ ਗਿਣਤੀ ਦੇ ਵਿੱਚ ਜਿਹੜਾ ਅੰਦੋਲਨ 'ਚ ਪਹੁੰਚੋ ਤੇ ਆਪਣੇ ਆਗੂਆਂ ਦੀ ਰਾਖੀ ਕਰੋ, ਸਾਰੇ ਬਾਰਡਰਾਂ ਤੇ ਪਹੁੰਚੋ। ਦਸ ਦਿਨ ਦਾ ਸਮਾਂ ਆ, ਦਸਾਂ ਦਿਨਾਂ 'ਚ ਜੇ ਫੈਸਲਾ ਨਹੀਂ ਸਰਕਾਰ ਕਰਦੀ ਤਾਂ ਛੇ ਨੂੰ ਦਿੱਲੀ ਕੂਚ ਵੀ ਕੀਤਾ ਜਾਊਗਾ।
ਵੱਡੇ ਪ੍ਰੋਗਰਾਮਾਂ ਤੋਂ ਬਾਅਦ ਦੇ ਵਿੱਚ ਕੀ ਲੱਗਦਾ ਵੀ ਸਰਕਾਰ ਆ ਜਿਹੜੀ ਉਹ ਹਿੱਲਦੀ ਲੱਗਦੀ ਹੈ?
ਕਿਉਂ ਨਹੀਂ? ਦੇਖੋ, ਪੰਜਾਬ ਤੇ ਦੇਸ਼ ਦੇ ਲੋਕਾਂ ਤੋਂ ਵੱਡੀ ਸਰਕਾਰ ਨਹੀਂ ਹੈਗੀ। ਅੱਸੀ ਕਰੋੜ ਸਾਡੀ ਆਬਾਦੀ ਹੈ ਕਿਸਾਨਾਂ ਦੀ, ਜੇ ਕਿਸਾਨ ਨਿਕਲ ਆਏ ਸਰਕਾਰਾਂ ਝੁਕਣਗੀਆਂ, ਲੋਕਾਂ ਤੋਂ ਵੱਡੀਆਂ ਸਰਕਾਰਾਂ ਨਹੀਂ ਹੁੰਦੀਆਂ ਹੈਗੀਆਂ।
ਲਗਾਤਾਰ ਜਿਹੜਾ ਪ੍ਰਸ਼ਾਸਨ ਵੱਲੋਂ ਵੀ ਕਿਹਾ ਜਾ ਰਿਹਾ ਸੀਗਾ ਵੀ ਕਿਸਾਨ ਜਿਹੜੇ ਆ ਉਹ ਐਲਾਨ ਤਾਂ ਵੱਡੇ ਕਰ ਰਹੇ ਆ, ਪਰ ਜਿਹੜਾ ਇਲਾਕੇ ਦੇ ਵਿੱਚੋਂ ਜਾਂ ਪੰਜਾਬ ਦੇ ਵਿੱਚੋਂ ਜਿਹੜੇ ਆਮ ਘਰਾਂ ਦੇ ਕਿਸਾਨ ਆ ਜਿਹੜੇ ਉਹ ਇਸ ਗੱਲ ਨੂੰ ਤਰਜੀਹ ਨਹੀਂ ਦੇ ਰਹੇ।
ਦੇਖੋ, ਐ ਨਹੀਂ ਹੈਗਾ, ਆ ਆਮ ਘਰਾਂ ਦੇ ਹੀ ਲੋਕ ਨੇ, ਆ ਹੜ੍ਹ ਆਇਆ ਹੋਇਆ ਲੋਕਾਂ ਦਾ, ਇਹ ਹੜ੍ਹ ਦੱਸਦਾ ਵੀ ਅੱਜ ਦੀ ਪੰਜਾਬ ਸਰਕਾਰ ਦੀ ਕਾਰਵਾਈ ਨੇ ਸਾਡੇ ਚੁੱਲ੍ਹੇ ਚੁੱਲ੍ਹੇ ਤੱਕ ਆਵਾਜ਼ ਪਹੁੰਚਾਤੀ ਆ ਔਰ ਲੋਕ ਹੁਣ ਬਾਰਡਰਾਂ ਵੱਲ ਨੂੰ ਆ ਰਹੇ ਨੇ ਆ, ਲਗਾਤਾਰ ਅੰਦੋਲਨ ਵੱਧ ਰਿਹਾ ਵਾ।
ਸਵੇਰ ਦੀ ਕਾਰਵਾਈ ਤੋਂ ਬਾਅਦ ਦੇ ਵਿੱਚ ਜਿਹੜਾ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਜਿਹੜਾ ਇੱਕ ਬਿਆਨ ਜਾਰੀ ਕੀਤਾ ਗਿਆ ਵੀ ਅਸੀਂ ਸਾਡੇ ਸਤਿਕਾਰਯੋਗ ਨੇ ਜਿਹੜੇ ਡੱਲੇਵਾਲ ਸਾਹਿਬ ਆ, ਤਾਂ ਅਸੀਂ ਉਹਨਾਂ ਦੀ ਸਿਹਤ ਨੂੰ ਧਿਆਨ ਵਿੱਚ ਰੱਖਦੇ ਹੋਏ ਜਿਹੜਾ ਉਹਨਾਂ ਨੂੰ ਪੀਜੀ ਆਪਣੇ ਉੱਥੇ ਡੀਐਮਸੀ ਦੇ ਵਿੱਚ ਲੈ ਕੇ ਗਏ।
ਨਹੀਂ, ਗਲਤ ਬਿਆਨਬਾਜ਼ੀ ਕਰ ਰਹੇ ਨੇ। ਕਿਸੇ ਕਿਸਾਨ ਲੀਡਰ ਦੀ ਸਿਹਤ ਨੂੰ ਕੁਛ ਨਹੀਂ ਹੋਇਆ। ਉਹਨਾਂ ਨੇ ਸਾਡਾ ਮੋਰਚਾ ਤੋੜਨ ਦਾ ਯਤਨ ਕੀਤਾ, ਉਹ ਤੇ ਸਫਲ ਨਹੀਂ ਹੋਏ। ਕੀ ਅੱਜ ਤੱਕ ਚੈੱਕਅਪ ਨਹੀਂ ਹੋ ਗਿਆ? ਜੇ ਚੈੱਕਅਪ ਹੋ ਗਿਆ ਤੇ ਡੱਲੇਵਾਲ ਸਾਹਿਬ ਨੂੰ ਲੈ ਆਓ ਫਿਰ।
ਤੇ ਤੁਸੀਂ ਹਿਰਾਸਤ ਕਿਉਂ ਰੱਖਿਆ? ਇੰਨੀ ਸਿਕਿਉਰਿਟੀ ਕਿਉਂ ਲਾਈ ਆ? ਕਿਸੇ ਬੰਦੇ ਨੂੰ ਚੈੱਕ ਕਰਨ ਲਈ ਇੰਨੀ ਸਿਕਿਉਰਿਟੀ ਥੋੜੀ ਹੁੰਦੀ ਆ। ਤੇ ਜੇ ਖੜਨਾ ਸੀ ਉਹਨੂੰ ਢਾਈ ਵਜੇ ਰਾਤ ਕਿਹੜਾ ਖੜਦਾ ਵਾ? ਵੀ ਉਸ ਮਰੀਜ਼ ਨੂੰ ਤੁਸੀਂ ਜੁੱਤੀ ਵੀ ਨਾ ਪਾਉਣ ਦਿਓ, ਕੱਪੜੇ ਵੀ ਨਾ ਪਾਉਣ ਦਿਓ, ਪੱਗ ਵੀ ਨਾ ਬੰਨਣ ਦਿਓ, ਤੁਹਾਡਾ ਕਿਹੋ ਜਿਹਾ ਸਤਿਕਾਰ ਹੈ ਜਿਹੜਾ ਸਤਿਕਾਰ ਕਰਦੇ ਤੁਸੀਂ ਡੱਲੇਵਾਲ ਸਾਹਿਬ ਦਾ?
ਇਹ ਵੀ ਗੱਲ ਸੁਣਨੀ ਚਾਹੀਦੀ ਆ ਵੀ ਕੋਈ ਜਿਹੜਾ ਸ਼ੰਭੂ ਬਾਰਡਰ ਦੇ ਉੱਪਰ ਜਿਹੜਾ ਉੱਥੇ ਬੈਰੀਕੇਡਿੰਗ ਕੀਤੀ ਗਈ ਆ, ਉੱਧਰ ਵੀ ਕੋਈ ਛੇੜਖਾਨੀ ਕੀਤੀ ਜਾ ਰਹੀ ਆ ਸਰਕਾਰ ਵੱਲੋਂ।
ਇਹੋ ਇਹੋ ਜਿਹੀ ਕੋਈ ਗੱਲ ਦੀ ਅਜੇ ਪੁਸ਼ਟੀ ਨਹੀਂ ਹੈ। ਦੇਖੋ, ਬਾਕੀ ਤੁਹਾਨੂੰ ਜਾ ਕੇ ਸਾਰਾ ਕੁਝ ਦੱਸਾਂਗੇ।
ਇਹ ਸਨ ਕਿਸਾਨ ਆਗੂ ਸਰਵਣ ਸਿੰਘ ਪੰਧੇਰ। ਜਿਹੜੀ ਅੱਜ ਦੀ ਜਿਹੜੀ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਵੱਲੋਂ ਜਿਹੜੀ ਸਵੇਰੇ ਤੜਕਸਾਰ ਕਾਰਵਾਈ ਕੀਤੀ ਗਈ ਆ, ਉਹਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਵੀ ਕਰਦੇ ਸੀਗੇ ਤੇ ਸਰਕਾਰ ਨੂੰ ਜਿਹੜਾ ਉਹ ਕਰੜੇ ਹੱਥੀਂ ਲੈਂਦਿਆਂ ਇਹਨਾਂ ਨੇ ਕਿਹਾ ਕਿ ਸਰਕਾਰ ਜਿਹੜੀ ਆ ਹੁਣ ਅੰਦੋਲਨ ਨੂੰ ਦੇਖ ਕੇ ਜਿਹੜੀ ਘਬਰਾਈ ਹੋਈ ਹੈ। ਲਗਾਤਾਰ ਤਸਵੀਰਾਂ ਜਿਹੜੀਆਂ ਉਹ ਨਿਊਜ਼ ਟਾਈਮ ਪੰਜਾਬ ਤੇ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਸਤਿਨਾਮ।
ਔਰ ਸਤਨਾਮ ਸਿੰਘ ਮੇਰੂ ਨੇ, ਸਤਨਾਮ ਸਿੰਘ ਮੇਰੂ ਹੋਣੀ ਨੇ ਉਹਨਾਂ ਗੱਲ ਕਰ ਰਹੇ ਨੇ।
ਪੰਜਾਬ ਸਾਡੇ ਹਿੰਦੁਸਤਾਨ ਦੇ ਯੋਧੇ ਸੂਰਬੀਰ
ਗਹਿਣੇ ਲਾ ਕੇ ਘਰ ਦੇ ਮੈਂਬਰਾਂ ਨੂੰ ਸੰਭਲਾ ਕੇ ਆਈਆਂ ਵੀ ਅਸੀਂ ਚੱਲੀਆਂ ਬਾਰਡਰ ਤੇ ਜੰਗ ਜਿੱਤਣਾ, ਅਸੀਂ ਜੰਗ ਜਿੱਤਾਂਗੇ ਜਾਂ ਮਰਾਂਗੇ।
ਅਸੀਂ ਬਾਰਡਰ ਨੂੰ ਚੱਲੀਆਂ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹਨਾਂ ਬੀਬੀਆਂ ਦੇ ਹੌਸਲੇ ਨੇ। ਉਹਨਾਂ ਕਿਹਾ ਕਿ
ਜੋ ਸਾਡੀ ਪ੍ਰਾਪਰਟੀ ਹੈ ਸਾਰੀ ਅਸੀਂ ਆਪਦੀ ਪਹਿਲਾਂ ਦੱਸ ਕੇ ਘਰੇ ਫੇਰ ਘਰ ਦੇ ਵਿੱਚੋਂ ਪੈਰ ਕਦਮ ਚੱਕਿਆ ਬਈ ਅਸੀਂ ਵਾਪਸ ਆਵਾਂਗੇ ਤਾਂ ਸਾਡਾ ਆਟਾ ਗੁੰਨ ਲਿਓ, ਨਹੀਂ ਸਾਡੀ ਕੋਈ ਲੋੜ ਨਹੀਂ, ਅਸੀਂ ਸ਼ਹੀਦੀ ਪਾ ਕੇ ਆਵਾਂਗੇ, ਪਰ ਹੱਕ ਲੈ ਕੇ ਆਵਾਂਗੇ।
ਇਹ ਭਗਵੰਤ ਮਾਨ ਦਾ ਕੀਤਾ ਕਰਾਇਆ, ਕਿਉਂਕਿ ਉਹਨਾਂ ਦਾ ਹਜੇ ਤੱਕ ਕੋਈ ਬਿਆਨ ਵੀ ਨਹੀਂ ਆਇਆ।
ਕੀਤਾ ਹੀ ਇਹਨਾਂ ਨੇ, ਕੀਤਾ ਹੀ ਇਹਨਾਂ ਨੇ। ਇਹ ਸਾਡੀਆਂ ਗਲਤੀਆਂ ਨੇ, ਅਸੀਂ ਇਹਨਾਂ ਨੂੰ ਜਿਤਾਉਣੇ ਆ ਵੋਟਾਂ ਪਾ ਪਾ।
ਪੰਜਾਬ ਸਰਕਾਰ ਦਾ ਕਰਾਇਆ ਹੋਇਆ।
ਅਸੀਂ ਮਗਰ ਫਿਰਦੇ ਇਹਨਾਂ ਦੇ। ਇਹਨਾਂ ਨੇ ਸਾਡੇ ਖਾਤਰ ਕੀ ਕੀਤਾ?
ਆਓ ਨਾ ਆਓ ਨਾ।
ਤੁਸੀਂ ਤਸਵੀਰ ਦੇਖੋ, ਇੱਕ ਮਾਰਚ ਜਿਹੜਾ ਉਹ ਕੱਢਿਆ ਜਾ ਰਿਹਾ, ਕਿਸਾਨ ਇੱਕ ਮਾਰਚ ਕੱਢਦੇ ਹੋਏ ਅੱਗੇ ਵੱਲ ਵਧ ਰਹੇ ਨੇ ਤਾਂ ਕਿ ਅੱਗੇ ਜਾ ਕੇ
ਸਾਡੇ ਲੋਕ
ਜਿਹੜਾ ਮਾਰਚ ਹੈਗਾ ਬਾਈ ਮਰਨ ਵਰਤ ਵਾਧਾ ਹੋਇਆ ਭੈਣਾਂ ਵੱਲੋਂ, ਦੇਖੋ ਬਾਈ ਕਿੰਨੇ ਜੋਸ਼ ਦੇ ਨਾਲ ਬੋਲਿਆ ਜਾ ਰਿਹਾ ਹੈਗਾ ਭਰਾਵੋ।
ਡਰੀ ਹੋਈ ਸਰਕਾਰ ਇਹ, ਡਰੀ ਹੋਈ ਸਰਕਾਰ, ਇਹ ਸਰਕਾਰ ਦੀ ਚਾਚੀ ਅਸੀਂ ਸਾਡੀਆਂ ਆਪ ਗਲਤੀਆਂ ਨੇ, ਅਸੀਂ ਇਹਨਾਂ ਨੂੰ ਜਿਤਾਇਆ ਹੈਗਾ। ਇਹ ਜਮਾ ਭਾਜਪਾ ਨਾਲ ਰਲੀ ਹੋਈ ਸਰਕਾਰ ਹੈ, ਬਹੁਤ ਗੰਦੀ ਸਰਕਾਰ ਹੈ।
ਹੇਰਾ ਫੇਰੀ ਚਾਰ ਸੌ
ਸਾਡੇ ਸਾਡਾ ਇੱਕ ਬੱਬਰ ਸ਼ੇਰ ਜਿਹਦੇ ਸਿਰ ਤੇ ਸਾਡਾ ਸਾਰਾ ਕੰਮ ਚੱਲਦਾ ਸੀ, ਉਹਨੂੰ ਚੋਰੀਓਂ ਚੱਕਿਆ। ਸਾਡੇ ਸਾਹਮਣੇ ਚੱਕਦੇ, ਫਿਰ ਪਤਾ ਲੱਗਦਾ ਉਹਨਾਂ ਨੂੰ।
ਬਿਲਕੁਲ ਜੀ ਬਿਲਕੁਲ ਬਾਈ, ਦੇਖੋ ਮਾਤਾਵਾਂ ਦੇ ਵਿੱਚ ਵੀ ਕਿੰਨਾ ਗੁੱਸਾ। ਇਹ ਆ ਗਈ ਉਹ ਜਗ੍ਹਾ ਜਿੱਥੋਂ ਡੱਲੇਵਾਲ ਸਾਹਿਬ ਨੂੰ ਚੱਕਿਆ ਗਿਆ ਬਾਈ। ਇਹ ਜਗ੍ਹਾ ਦੇ ਵਿੱਚੋਂ ਤੁਸੀਂ ਐ ਲਾ ਲਓ ਵੀ ਦੇਖੋ ਕਿੰਨੀ ਭੰਨ ਤੋੜ ਹੋਈ ਹੈਗੀ, ਉਹ ਹੋਇਆਗਾ ਬਿਲਕੁਲ ਇਸ ਜਗ੍ਹਾ ਤੋਂ ਚੱਕਿਆ ਗਿਆ ਬਾਈ ਡੱਲੇਵਾਲ ਸਾਹਿਬ ਨੂੰ, ਜਿੱਥੋਂ ਇਸ ਇਸ ਤਰ੍ਹਾਂ ਲੈ ਕੇ ਗਏ ਵੀ ਜਿਵੇਂ ਕਿਸੇ ਬਹੁਤ ਵੱਡੇ ਅੱਤਵਾਦੀ ਨੂੰ ਜਾਂ ਕੋਈ ਹੋਰ ਲੈ ਕੇ ਜਾਂਦੇ ਹੈਗੇ।
ਸਰਕਾਰ ਗੁੰਡਾਂ ਦੀ ਸਰਕਾਰ ਹੈ ਇਹ, ਚੋਰਾਂ ਦੀ ਸਰਕਾਰ ਹੈ ਇਹ।
ਮਰਨ ਵਰਤ ਤੇ ਬੈਠਣ ਸਮੇਂ ਕਿਸਾਨ ਆਗੂਆਂ ਵੱਲੋਂ ਜਿਹੜੀ ਆ ਉਹ ਅਰਦਾਸ ਦੀ ਆ ਜਿਹੜੀ ਰਸਮ ਆ ਉਹ ਸ਼ੁਰੂ ਕੀਤੀ ਜਾ ਰਹੀ ਹੈ।
ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਰਾਇ। ਜੈ ਸਿੰਘ ਧਿਆਈਐ ਡਿਠੀ ਸਭ ਜਾਏ। ਸਿਮਰਿਆ ਕਰਨਾ ਹੁੰਦਿਆਂ ਹੋਏ ਧਾਏ ਸਭ ਥਾਈਂ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਭ ਥਾਈਂ ਹੋਏ ਸਹਾਇ, ਸਭ ਥਾਈਂ ਹੋਏ ਸਹਾਇ। ਜਿਨ੍ਹਾਂ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ। ਵਾਹਿਗੁਰੂ। ਸਾਜੇ ਰਵਾਜੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਅਠੀਆਂ ਜਪੀਆਂ ਤਪੀਆਂ ਸਿਰਪਵਾਨਾ, ਜਿਨ੍ਹਾਂ ਗੁਰਮੁਖਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਾਹੀ, ਦੇ ਕੇ ਨਿਟ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ। ਵਾਹਿਗੁਰੂ। ਸਿੰਘਾਂ ਸਿੰਘਣੀਆਂ ਧਰਮੇਟ ਸੀ ਦਿੱਤੇ, ਬੰਦ ਬੰਦ ਕਟਾਏ, ਖੋਪੜੀਆਂ ਲਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਤਨ ਚਿਰਾਏ, ਉਬਲਦੀਆਂ ਦੇਗਾਂ ਵਿੱਚੋਂ ਉਬਾਲੇ ਗਏ, ਜੇਲ੍ਹਾਂ ਵਿੱਚ ਰਹਿ ਕੇ ਸੌ ਸੌ ਮਣ ਦੇ ਪੀਸਲ ਪੀਸੇ, ਖੰਨੇ ਖੰਨੀ ਰੋਟੀ ਤੇ ਗੁਜ਼ਾਰਾ ਕੀਤਾ, ਬੱਚਿਆਂ ਦੇ ਟੋਟੇ ਕਰਾ ਕੇ ਝੋਲੀਆਂ 'ਚ ਪਵਾਏ, ਨੇਜਿਆਂ ਤੇ ਟਿਕਵਾਏ, ਤੇਰੇ ਭਾਣੇ ਨੂੰ ਮਿੱਠਾ ਕਰਕੇ ਮੰਨਿਆ, ਤਿਨਾਂ ਨੇਕ ਸ਼ਹੀਦ ਸਿੰਘਾਂ ਸਿੰਘਣੀਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ। ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ। ਵਾਹਿਗੁਰੂ। ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੇ ਚਿਤ ਆਉਣ ਕਾ ਸਦਕਾ ਸਰਬ ਸੁਖ ਹੋਏ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਛਿਆ ਰਿਆ ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੇ ਜੀਤ ਸ੍ਰੀ ਸਾਹਿਬ ਜੀ ਸਾਹਿਬ। ਖਾਲਸੇ ਜੀ ਕੇ ਬੋਲ ਬਾਲੇ ਖਾਲਸਾ ਜੀ ਸਾਹਿਬ ਬੋਲੋ ਜੀ। ਵਾਹਿਗੁਰੂ। ਬਖਸ਼ੋ ਜੀ ਆਪਣੇ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ, ਧਰਮ ਕਾ ਜੈ ਜੈਕਾਰ ਹੋਏ ਖਾਲਸਾ ਜੀ ਸਾਹਿਬ ਬੋਲੋ ਜੀ। ਵਾਹਿਗੁਰੂ। ਅਕਾਲ ਪੁਰਖ ਅੰਤਰਜਾਮੀ ਆਪਣੇ ਪੰਥ ਦੇ ਸਦਾ ਸਹਾਇ ਜੀਓ, ਆਪ ਜੀ ਦੇ ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ, ਮੱਤ ਪੱਤ ਦੇ ਰਾਖੇ ਆਪ ਅਕਾਲ ਪੁਰਖ ਵਾਹਿਗੁਰੂ ਜੀਓ। ਬਖਸ਼ੋ ਜੀ ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਨਿਗਤਿਆਂ ਦੀ ਗਤ, ਨਿਪੱਤਿਆਂ ਦੀ ਪਤ, ਨਿਥਾਵਿਆਂ ਦੇ ਥਾਮ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀਓ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਹਾਜ਼ਰਾ ਹਜੂਰ ਸਰਬ ਕਲਾ ਭਰਪੂਰ, ਕਿਰਪਾ ਕਰਨੀ, ਮਿਹਰ ਕਰਨੀ। ਆਪ ਜੀ ਦਾ ਪਵਿੱਤਰ ਮੁਖ ਵਾਕ ਹੈ ਜੀ, ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੇ ਕਬਹੂ ਨ ਛਾਡੈ ਨੇਤ। ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੇ ਘਾਓ, ਢੇਰ ਜਵਾਨ ਸੂਰਮਾ ਅਬ ਜੂਝਣ ਕੋ ਦਾਉ। ਦੇ ਮਹਾਂਵਾਕਾਂ ਅਨੁਸਾਰ ਅੱਜ ਸਤਿਗੁਰ ਸੱਚੇ ਪਾਤਸ਼ਾਹ ਜੀਓ, ਜੋ ਰਾਜੇ ਪਾਪ ਕਮਾਉਂਦੇ ਉਲਟੀ ਵਾੜ ਖੇਤ ਕੋ ਖਾਈ ਦੇ ਮਹਾਂਵਾਕਾਂ ਅਨੁਸਾਰ ਜੋ ਸਰਕਾਰਾਂ ਹਨ, ਉਹ ਕਿਰਤੀ ਕਾਮੇ ਕਿਸਾਨਾਂ ਦੀਆਂ ਬੜੇ ਚਿਰ ਤੋਂ ਜਾਇਜ਼ ਮੰਗਾਂ ਮੰਨ ਕੇ ਮੁੱਕਰ ਗਏ ਆ। ਸੱਚੇ ਪਾਤਸ਼ਾਹ ਜੀ, ਉਹ ਇਸ ਰੋਸ ਨੂੰ, ਇਸ ਜੋਸ਼ ਨੂੰ ਨਾ ਸਹਾਰਦਿਆਂ ਹੋਇਆਂ ਜੋ ਕਿਰਤੀ ਕਾਮੇ ਠੰਡ ਵਿੱਚ, ਗਰਮੀ ਵਿੱਚ ਸੜਕਾਂ ਤੇ ਲੰਮੇ ਪੈ ਕੇ ਗੁਜ਼ਾਰਾ ਕਰਦੇ ਰਹੇ, ਸੱਚੇ ਪਾਤਸ਼ਾਹ ਜੀ, ਉਹ ਉਹਨਾਂ ਨੇ ਸਰਕਾਰ ਕੋਲੋਂ ਆਪਣੀਆਂ ਮੰਗਾਂ ਮਨਾਉਣ ਵਾਸਤੇ, ਭੁੱਖ ਹੜਤਾਲ ਤੇ ਬੈਠਣ ਵਾਸਤੇ, ਸਤਿਕਾਰਯੋਗ ਮਰਨ ਵਰਤ ਤੇ ਬੈਠਣ ਵਾਸਤੇ ਸਤਿਕਾਰਯੋਗ ਭਾਈ ਜਗਜੀਤ ਸਿੰਘ ਜੀ ਡੱਲੇਵਾਲ, ਉਹਨਾਂ ਨੇ ਅੱਜ ਬੈਠਣਾ ਸੀ, ਪਰ ਜ਼ਾਲਮ ਸਰਕਾਰ ਨੇ ਉਹਨਾਂ ਨੂੰ ਬਹਾਨਾ ਲਾ ਕੇ ਅੰਮ੍ਰਿਤ ਵੇਲੇ ਚੁੱਕ ਲਿਆ ਤੇ ਅਣਦੱਸੀ ਥਾਂ ਤੇ ਲੈ ਗਏ। ਉਸ ਤੋਂ ਉਪਰੰਤ ਗੁਰਮੁਖਾਂ ਪਿਆਰਿਆਂ, ਕਿਸਾਨ ਜਥੇਬੰਦੀਆਂ ਦੋਵਾਂ ਫੋਰਮਾਂ ਨੇ ਬੜੀ ਸੋਚ ਵਿਚਾਰ ਤੋਂ ਬਾਅਦ ਸਤਿ ਭਾਈ ਸੁਖਜੀਤ ਸਿੰਘ ਜੀ ਹਰਦੋ ਝੰਡੇ, ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਦੇ ਪ੍ਰਧਾਨ, ਉਹਨਾਂ ਨੇ ਆਪ ਵਲੰਟੀਅਰ ਹੋ ਕੇ ਇਹ ਸੇਵਾ ਮੰਗੀ। ਅੱਜ ਸਾਰੀਆਂ ਹਜ਼ਾਰਾਂ ਸੰਗਤਾਂ ਦੇ ਇਕੱਠ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀ ਉਹ ਆਪ ਜੀ ਦਾ ਓਟ ਆਸਰਾ ਤੱਕਦਿਆਂ ਹੋਇਆਂ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਪ੍ਰਵਾਨ ਕਰਾਉਣ ਲਈ ਮਰਨ ਵਰਤ ਤੇ ਬੈਠਣ ਲਈ ਸੱਚੇ ਪਾਤਸ਼ਾਹ ਜੀ ਉਹ ਆਪ ਆਪਣੇ ਮੁਖਾਰਬਿੰਦ ਤੋਂ ਮੰਗ ਕੇ ਸੇਵਾ ਲਈ ਆ। ਸੱਚੇ ਪਾਤਸ਼ਾਹ ਜੀ ਉਹ ਕਿਰਪਾ ਕਰੋ। ਆਪ ਜੀ ਦਾ ਪਵਿੱਤਰ ਮੁਖ ਵਾਕ ਹੈ ਜੀ, ਮੈਂ ਤਾਣ ਦੀਵਾਨ ਤੂੰ ਹੈ ਮੇਰਾ ਸੁਆਮੀ, ਮੈਂ ਤੁਧ ਆਗੇ ਅਰਦਾਸ, ਮੈਂ ਓਟ ਥਾਉ ਨਾਹੀ ਜਿਸ ਤੇ ਕਰੂੰ ਬੇਨਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਸੱਚੇ ਪਾਤਸ਼ਾਹ ਜੀ ਉਹ ਕਿਰਪਾ ਕਰਨੀ, ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ, ਕਰਸਾਣੀ ਕਰਸਾਨ। ਸਤਿਗੁਰ ਸੱਚੇ ਪਾਤਸ਼ਾਹ ਜੀਓ, ਇਹ ਸੰਘਰਸ਼ ਲੰਮਾ ਜਿੰਨਾ ਮਰਜ਼ੀ ਹੋ ਜੇ, ਪਰ ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਿਓ। ਇੱਕ ਆਪ ਜੀ ਦੀ ਕਚਹਿਰੀ ਹੈ ਜਿਹਦੇ ਉੱਤੇ ਸਾਨੂੰ ਭਰੋਸਾ ਹੈ, ਜਿੱਥੇ ਇਨਸਾਫ ਹੁੰਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀਓ, ਕਿਰਤੀ ਕਾਮੇ ਕਿਸਾਨਾਂ ਨੂੰ ਇਨਸਾਫ ਦਿਵਾਉਣਾ, ਕਿਰਪਾ ਕਰਕੇ ਸੰਘਰਸ਼ ਨੂੰ ਜਿੱਤ ਪ੍ਰਾਪਤ ਕਰਾਉਣੀ। ਆਪ ਜੀ ਦਾ ਕੋਟਾਨ ਕੋਟ ਧੰਨਵਾਦ। ਸਤਿਗੁਰ ਸੱਚੇ ਪਾਤਸ਼ਾਹ ਜੀ ਉਹ ਕਿਰਪਾ ਕਰੋ। ਭਾਈ ਸਾਹਿਬ ਭਾਈ ਸੁਖਜੀਤ ਸਿੰਘ ਜੀ ਨੂੰ ਮਰਨ ਮਰਨ ਵਰਤ ਉੱਤੇ ਬੈਠਣ ਦੀ ਆਗਿਆ ਬਖਸ਼ਿਸ਼ ਕਰੋ, ਬਲ ਬਖਸ਼ਿਸ਼ ਕਰੋ। ਸੱਚੇ ਪਾਤਸ਼ਾਹ ਜੀਓ ਕਿਰਪਾ ਕਰੋ। ਸੇਈ ਗੁਰੂ ਪਿਆਰੇ ਮੇਲਿਓ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਸੱਚੇ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਤਿਗੁਰ ਸੱਚੇ ਪਾਤਸ਼ਾਹ ਜੀਓ ਕਿਰਪਾ ਕਰੋ। ਇਸ ਪਵਿੱਤਰ ਮੌਕੇ ਉੱਤੇ ਸੰਗਤਾਂ ਵੱਲੋਂ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਸਜ ਕੇ ਹਾਜ਼ਰ ਹਨ।
ਸੱਚੇ ਪਾਤਸ਼ਾਹ ਜੀਓ, ਦੇਗਾਂ ਨੂੰ ਭੋਗ ਲਾਓ। ਆਪ ਜੀ ਦਾ ਪੁੱਤਰ ਮੁਖ ਆ ਗਿਆ ਜੀ। ਖਾਓ ਖਰਚੋ ਰਲ ਮਿਲ ਭਾਈ, ਤੋੜ ਨਾ ਆਵੇ ਵਾਧੋ ਜਾਈ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ। ਪਰਵਾਨਿਆਂ ਪ੍ਰਸ਼ਾਦ ਸੰਗਤਾਂ ਜੋੜ ਤਾਂ ਦੀ ਆਗਿਆ ਬਖਸ਼ਿਸ਼ ਕਰੋ। ਕਿਰਪਾ ਕਰਕੇ ਸਹੀ ਗੁਰੂ ਪਿਆਰੇ ਮੇਲਿਓ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਨਾਨਕ ਦਾ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਸੋ ਨਿਹਾਲ।
ਸਾਰੀ ਸੰਗਤ ਨੂੰ ਬੇਨਤੀ ਹੈ, ਅਹ ਸਿਰਫ ਇੱਕ ਮਿੰਟ ਲਈ ਖੜੇ ਰਹੋ ਕਿ ਜਿਹੜੇ ਹੋਏ ਨੇ, ਜਿਹਦੇ ਵਿੱਚ ਸ਼ੁਭਕਰਨ ਵੀ ਸ਼ਾਮਲ ਹੈ, ਚਾਰ ਸੌ ਪੈਂਤੀ ਸਾਡੇ ਕਿਸਾਨ ਜ਼ਖਮੀ ਨੇ, ਚਾਰ ਸਾਡੇ ਜਿਹੜੇ ਕਿਸਾਨ ਨੌਜਵਾਨ ਨੇ ਨਿਗਾਹ ਚਲੀ, ਤਾਂ ਉਹ ਸਾਰਿਆਂ ਨੂੰ ਸੱਚੀ ਸ਼ਰਧਾਂਜਲੀ ਸਿਰਫ ਇੱਕ ਮਿੰਟ ਲਈ ਖੜੇ ਹੀ। ਜਿੰਨੇ ਵੀ ਮੋਰਚੇ ਦੇ, ਚਾਹੇ ਦੋ ਹਜ਼ਾਰ ਵੀਹ ਵਾਲੇ ਚਾਹੇ ਹੁਣ ਵਾਲੇ, ਜਿੰਨੇ ਵੀ ਸ਼ਹੀਦ ਹੋਏ ਆ, ਉਹਨਾਂ ਨੂੰ ਆਪਾਂ ਇੱਕ ਮਿੰਟ ਸ਼ਰਧਾਂਜਲੀ ਦੇ ਕੇ ਤਾਂ ਉਸ ਤੋਂ ਬਾਅਦ ਆਪਾਂ ਹਾਰ ਪਾ ਕੇ ਦੋਨੇ ਫੋਰਮਾਂ ਦੇ ਇੱਕ ਇੱਕ ਆਪਣਾ ਆਗੂ ਆ ਜਾਣ, ਤਾਂ ਉਹ ਆਪਾਂ ਜਿਹੜੀ ਰਸਮ ਆ ਉਹ ਸ਼ੁਰੂ ਕਰਕੇ ਉਹ ਤੋਂ ਸਿਰਫ ਇੱਕ
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਸ੍ਰੀ ਅਕਾਲ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਾਰੇ ਆਗੂ ਆ ਜਾਓ ਜੀ। ਬੋਲੇ ਸੋ ਨਿਹਾਲ, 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 ਬੋਲੇ ਸੋ ਨਿਹਾਲ। ਸਾਹਮਣੇ ਦੇਖੀ।
ਖੜੇ ਖੜੇ ਨਾਲ। ਨਹੀਂ ਨਹੀਂ, ਖੜ ਜਾ ਇੱਕ ਮਿੰਟ, ਇੱਕ ਮਿੰਟ।